ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਐਡਵੋਕੇਟ ਨਵਜਿੰਦਰ ਸਿੰਘ ਬੇਦੀ।
ਕਿੱਥੋਂ ਦੇ ਸਰਪੰਚ ਹੋ?
ਮੈਂ ਸਲੇਰਨ ਤੋਂ ਸਰਪੰਚ ਹਾਂ ਜੀ।
ਜੀ, ਬੀਤੀ ਰਾਤ ਤੁਹਾਡੇ ਤੇ ਇੱਕ ਕਾਤਲਾਨਾ ਹਮਲਾ ਹੋਇਆ, ਫਾਇਰਿੰਗ ਵੀ ਹੋਈ ਹੈ, ਕੀ ਪੂਰਾ ਮਾਮਲਾ ਸੀ?
ਉਸ ਦੇ ਵਿੱਚ ਜੀ ਮੈਂ ਆਪਣੇ ਰੈਜ਼ੀਡੈਂਸ 'ਤੇ ਸੀਗਾ ਤਾਂ ਮੈਨੂੰ ਇਨਫੋਰਮੇਸ਼ਨ ਆਈ ਸੀ ਜੰਗਲਾਤ ਮਹਿਕਮੇ ਵੱਲੋਂ ਆਪਣੇ ਗਾਰਡ ਸਾਹਿਬ ਦੀ, ਜਿਹੜੇ ਸਾਡੇ ਬੀਟ ਦੇ ਹੈਗੇ, ਕਿ ਉਹਨਾਂ ਨੂੰ ਸ਼ੱਕ ਇਨਫੋਰਮੇਸ਼ਨ ਮਿਲੀ ਹੈ ਕਿ ਕਿਤੇ ਸਾਡੇ ਜੰਗਲ ਦੇ ਵਿੱਚ ਜਿੱਥੇ ਜਿਹੜੇ ਚੋਰ ਗਰੋਹ ਆ, ਉਹਨਾਂ ਵੱਲ ਦੁਆਰਾ ਕਟਾਨ ਕੀਤਾ ਜਾ ਰਿਹਾ ਹੈ। ਅਤੇ ਉਹਨਾਂ ਨੇ ਪਹਿਲਾਂ ਵੀ ਜਦੋਂ ਉਹਨਾਂ ਨੂੰ ਜ਼ਰੂਰਤ ਹੁੰਦੀ ਆ, ਉਹ ਕਾਲ ਕਰਦੇ ਪੰਚਾਇਤ ਨੂੰ ਅਤੇ ਆਪਾਂ ਜਾਈਦਾ, ਉਹਨਾਂ ਦੀ ਜਿੰਨੀ ਵੀ ਸਪੋਰਟ ਅਸੀਂ ਕਰ ਸਕਦੇ ਅਸੀਂ ਕਰਦੇ, ਕਿਉਂਕਿ ਜੰਗਲ ਜਿਹੜਾ ਸਾਡੇ ਪੰਚਾਇਤ ਦੇ ਰਾਖੇ ਜੰਗਲਾਤ ਬਣੇ ਹੋਏ ਆ, ਤਾਂ ਸਾਡਾ ਵੀ ਕੋਈ ਫਰਜ਼ ਬਣਦਾ ਆ ਉਹਨਾਂ ਦੇ ਪ੍ਰਤੀ। ਸੋ ਪਹਿਲਾਂ ਆਪਾਂ ਇੱਕ ਦੋ ਦਿਨ ਜਾਂਦੇ ਰਹੇ, ਮੈਨੂੰ ਮਿਲੇ ਨਹੀਂ, ਇਸ ਗੱਲ ਕਰਕੇ ਆਪਾਂ ਘਰੋਂ ਗੱਡੀ ਲਈ ਅਤੇ ਮੈਂ ਚੱਲ ਪਿਆ ਅਤੇ ਰਸਤੇ ਦੇ ਵਿੱਚ ਮੈਂ ਪੁਲਿਸ ਡਿਪਾਰਟਮੈਂਟ ਨੂੰ ਕਹਿ ਦਿੱਤਾ ਸੀ, ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਸੀ ਅਤੇ ਉਹਨਾਂ ਨੇ ਵੀ ਆਪਣੀ ਟੀਮ ਜਲਦੀ ਮੈਨੂੰ ਮੇਰੇ ਤੱਕ ਅਪਰੋਚ ਕਰਨ ਦੀ ਮੈਨੂੰ ਭਰੋਸਾ ਵੀ ਦਵਾਇਆ ਸੀ। ਸੋ ਅਸੀਂ ਜਦੋਂ ਮੌਕੇ 'ਤੇ ਪੁੱਜੇ ਸੀਗੇ, ਜਿੱਥੇ ਸਾਨੂੰ ਦੱਸਿਆ ਗਿਆ ਸੀ, ਉਹਨਾਂ ਨੇ ਗਾਰਡ ਸਾਹਿਬ ਨੇ ਪਹਿਲਾਂ ਆਪਣੇ ਇੰਪਲਾਈ ਉੱਥੇ ਰੱਖ ਵੀ ਦਿੱਤੇ ਸੀ ਅਤੇ ਉੱਥੇ ਪਤਾ ਲੱਗ ਗਿਆ ਸੀ ਕਿ ਅੰਦਰ ਕਟਾਨ ਤਾਂ ਹੋ ਰਿਹਾ, ਕਿਉਂਕਿ ਆਰੇ ਚੱਲਣ ਦੀ ਆਵਾਜ਼ ਸਭ ਕੁਝ ਪਤਾ ਲੱਗ ਰਿਹਾ ਸੀ। ਅਤੇ ਜਦੋਂ ਅੰਦਰ ਜਾ ਕੇ ਉਹਨਾਂ ਨੇ ਪਹਿਲਾਂ ਛਾਪਿਆਂ ਦੇ ਨਾਲ ਰਸਤਾ ਬੰਦ ਕੀਤਾ ਹੋਇਆ ਸੀ, ਮੇਰੀ ਤਾਂ ਗੱਡੀ ਉੱਥੇ ਪਾਰਕ ਹੋ ਗਈ ਸੀ ਅਤੇ ਗਾਰਡ ਸਾਹਿਬ ਨੇ ਹਿੰਮਤ ਦਿਖਾਉਂਦੇ ਹੋਏ ਥੋੜ੍ਹੇ ਅੱਗੇ ਵਧੇ। ਮੈਂ ਜੇ ਗੱਡੀ ਪਾਰਕ ਸਾਈਡ 'ਤੇ ਕਰਦਾ ਪਿਆ ਸੀ ਕਿ ਰੋਡ 'ਤੇ, ਅਤੇ ਨਾਲ ਹੀ ਇੰਨੀ ਚਿਰ ਜਦੋਂ ਗਾਰਡ ਸਾਹਿਬ ਨੇ ਅੱਗੇ ਦੇਖਿਆ ਕਿ ਅੱਗਿਓਂ ਫਟਾਫਟ ਗੱਡੀ ਬੜੀ ਤੇਜ਼ ਰਫ਼ਤਾਰ ਨਾਲ ਆਈ, ਉਹਨਾਂ ਨੇ ਸਾਈਡ 'ਤੇ ਭੱਜ ਕੇ।